ਰਾਣਾ ਬਲਾਚੌਰੀਆ ਦੇ ਕਤਲ ਮਾਮਲੇ 'ਚ ਨਵਾਂ ਮੋੜ।
ਰਾਣਾ ਚੱਕਤਾ ਕਹਾ।
ਕਿਹੜਾ?
ਰਾਣਾ ਚੱਕਤਾ ਜੀ।
ਕੌਣ ਕਿੱਥੇ ਦਾ?
ਕੋਚ ਆਪਣਾ ਸਾਗਰਪੁਰ ਦਾ ਕੋਚ। ਅੱਛਾ। ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ।
ਉਹ ਸਪਲੈਂਡਰ ਮੋਟਰ ਵਾਲੇ ਦੇ ਤਿੰਨ ਬੰਦੇ।
ਕੀ ਕਾਤਲਾਂ ਨੇ ਸਿੱਧੂ ਮੂਸੇਵਾਲੇ ਦਾ ਲਿਆ ਬਦਲਾ?
ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ। ਹਾਂ।
ਕਥਿਤ ਜ਼ਿੰਮੇਵਾਰੀ ਲੈਣ ਵਾਲੀ ਪੋਸਟ ਨੇ ਮਚਾਇਆ ਹੜਕੰਪ।
ਤੇ ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ, ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀਆਂ ਵਾਲੇ ਸੀਗੇ।
ਜੀ ਹਾਂ, ਮੋਹਾਲੀ 'ਚ ਚੱਲਦੇ ਕਬੱਡੀ ਦੇ ਮੈਚ ਦੌਰਾਨ ਰਾਣਾ ਬਲਾਚੌਰੀਆ ਦਾ ਗੋਲੀਆਂ ਮਾਰ ਕੇ ਕਤਲ ਕਰਨ ਦੇ ਮਾਮਲੇ 'ਚ ਇੱਕ ਪੋਸਟ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਗੈਂਗਸਟਰ ਵੱਲੋਂ ਕਤਲ ਕਰਨ ਦੀ ਕਥਿਤ ਜ਼ਿੰਮੇਵਾਰੀ ਚੁੱਕੀ ਗਈ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਰਾਣਾ ਬਲਾਚੌਰੀਆ ਜੱਗੂ ਤੇ ਲਾਰੈਂਸ ਦੇ ਸੰਪਰਕ 'ਚ ਰਿਹਾ ਹੈ। ਹਾਲਾਂਕਿ Punjab Power News ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਸਾਹਮਣੇ ਆਈ ਇਸ ਪੋਸਟ ਤੋਂ ਬਾਅਦ ਹੜਕੰਪ ਮੱਚ ਚੁੱਕਿਆ ਹੈ। ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਪੁਲਿਸ ਲਗਾਤਾਰ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਭੱਜਣ ਵਾਲਿਆਂ ਦੇ ਪਿੱਛੇ ਲੱਗੀ ਹੋਈ ਹੈ, ਪਰ ਅਜੇ ਤੱਕ ਕੋਈ ਵੀ ਸੁਰਾਗ ਪੁਲਿਸ ਦੇ ਹੱਥ ਨਹੀਂ ਲੱਗਿਆ। ਜਾਣਕਾਰੀ ਮੁਤਾਬਕ ਬਲਾਚੌਰੀਆ ਨੂੰ ਬਦਮਾਸ਼ਾਂ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕਾਤਲਾਂ ਵੱਲੋਂ ਉਸ ਨਾਲ ਫੋਟੋ ਖਿਚਵਾਉਣ ਦੇ ਬਹਾਨੇ ਬਲਾਚੌਰੀਆ ਨੂੰ ਗੋਲੀਆਂ ਮਾਰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਜਾਣਕਾਰੀ ਮੁਤਾਬਕ ਕੁਝ ਦਿਨ ਪਹਿਲਾਂ ਹੀ ਰਾਣਾ ਬਲਾਚੌਰੀਆ ਦਾ ਵਿਆਹ ਹੋਇਆ ਸੀ। ਰੋਂਦੀ ਪਤਨੀ ਦਾ ਵੀ ਹਾਲ ਦੇਖਿਆ ਨਹੀਂ ਜਾ ਰਿਹਾ। ਪੰਜਾਬ 'ਚ ਹੋਈ ਇਸ ਵਾਰਦਾਤ ਦੀ ਹਰ ਪਾਸੇ ਨਿੰਦਾ ਹੋ ਰਹੀ ਹੈ। ਹਰ ਕੋਈ ਇਸ ਵਾਰਦਾਤ ਦੇ ਸਾਹਮਣੇ ਆਉਣ ਤੋਂ ਬਾਅਦ ਸਹਿਮਿਆ ਹੋਇਆ ਹੈ। ਕਈ ਤਰ੍ਹਾਂ ਦੀਆਂ ਗੱਲਾਂ ਇਸ ਕਤਲ ਨੂੰ ਲੈ ਕੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੇਖਣਾ ਹੋਵੇਗਾ ਕਿ ਅੱਗੇ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ।